निरंतर पैदल यात्रा चल रही है और बसा गड्डिया ट्रक बस ਕਹਾਰਾ ਮੋਟਰਸਾਈਕਲ ਸਕੂਟਰ ਦੇ ਵੀ ਸੰਗਤਾਂ ਬਹੁਤ ਜ਼ਿਆਦਾ ਹਮਮਾ ਕੇ ਪਹੁੰਚਦੀਆਂ ਨੇ ਪਰ ਨਾ ਬਾਰਿਸ਼ ਨਾ ਧੁੱਪ ਨਾ ਹਨੇਰੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀਆਂ ਸੰਗਤਾਂ ਇਹ ਬਾਬਾ ਜੀ ਦੀ ਇਤਨੀ ਕਿਰਪਾ ਵਾ ਸੰਗਤਾਂ ਨੂੰ ਇਹੋ ਜੀ ਅਰਦਾਸ ਬੇੰਦੀ ਜੋਧੜੀ ਹੈ ਕਿ ਸਾਰਿਆਂ ਬੜੇ ਨਿਮਰਤਾ ਪਿਆਰ ਸਰਦਾ ਸ਼ਹਿਤ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਤੇ ਬੜੇ ਪਿਆਰ ਨਾਲ ਚੱਲਣ ਕਿਸੇ ਨਾਲ ਇਹ ਤਾਂ ਦੋ ਜਨਾਂ ਦਾ ਕੰਮ ਕੀ ਨਹੀਂ ਕਰਨੀ ਬੜੇ ਪਿਆਰ ਨਾਲ ਨੰਗਰ ਛਕਣ ਔਰ ਆਰਾਮ ਨਾਲ ਚੱਲਣ ਔਰ ਸਵਾਦ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰندر ਸਿੰਘ ਖਾਲਸਾ ਹੈ ਸ੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਅੱਜ ਦੇ ਦਿਨ ਤੁੰਤਨ ਬਾਬਾ ਦੀਪ ਸਿੰਘ ਜਨਮ ਦਿਹਾੜਾ ਹੈ ਹਰ ਸਾਲ ਦੀ ਤਰ੍ਹਾਂ ਚੱਟੀਮਣ ਚੌਂਕ ਸ਼ਿਦਾਂ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਵਿਸ਼ਾਲ ਜਰਾਗੀ ਪੋਵਨ ਸਾਹਿਬ ਜਾਂਦਾ ਜਿਹਦੇ ਚ ਸੰਗਤਾਂ ਦੇਸ਼ ਉਦੇਸ਼ ਸਾਰਾ ਪੰਜਾਬ ਸਾਰਾ ਅੰਮ੍ਰਿਤਸਰ ਸਾਰੀ ਸੰਗਤ ਪੈਦਲ ਹੀ ਜਾਂਦੀ ਹੈ ਜਿਹੜੀ ਕਿ ਬੱਸਾਂ ਦੇ ਜਿਹਨੂੰ ਜਾਂਦੇ ਨੇ ਉਹ ਲੇਟ ਪਹੁੰਚਦੇ ਜਿਹੜੀ ਪੈਦਲ ਜਾਂਦੀ ਸੰਗਤ ਪਹਿਲਾਂ ਪਹੁੰਚ ਜਾਂਦੀ ਐਨੀ ਸੰਗਤ ਦਾ ਜੋਰ ਹੁੰਦਾ ਐਨੀ ਬਾਬਾ ਜੀ ਦੀ ਕਿਰਪਾ ਗਈ ਹੈ ਐਨੀ ਖੁਸ਼ੀ ਮਿਲਦੀ ਹੈ ਜਿਹੜਾ ਵੀ ਇੱਕ ਵਾਰ ਗੁਰਦੁਆਰਾ ਸੁਖਨਾ ਸੋਕੇ ਜਾਂਦਾ ਹੈ ਉਹ ਹਰ ਸਾਲ ਮਦਦ ਕੀ ਅੱਗੇ ਅੱਗੇ ਆਉਣ ਵਾਲੇ ਸਮੇਂ 'ਚ ਡਬਲ ਸਵਨ ਕਰਕੇ ਲੈ ਜਾਂਦਾ ਇਹਦੀ ਐਨੀ ਵੱਡੀ ਖੁਸ਼ੀ ਹੈ ਕਿ ਬਾਬਾ ਜੀ ਦੀ ਜਨਨ ਦਿਹਾੜਾ ਹਰ ਸਾਲ ਲੋਕੀ ਇਕੱਠੇ ਰਹਿੰਦੇ ਕਦੋਂ ਆਣਾ ਪੋਵਨ ਸਾਨਗਰ ਕਿਤੇ ਜਾਣਾ ਅੱਜ ਜਿਹੜੀ ਸੰਗਤ ਜਾ ਰਹੀ ਹੈ ਸਾਰੀ ਘੁੰਮ ਘਮਣਾ ਜਾ ਰਹੀ ਹੈ ਸਾਰਿਆਂ ਨੂੰ ਬਹੁਤ ਖੁਸ਼ੀ ਮਿਲਦੀ ਅੱਜ ਆ ਕੇ ਕੋਈ ਬਾਰਿਸ਼ ਨਹੀਂ ਬਾਰਿਸ਼ ਠੰਡ ਹੀ ਨਹੀਂ ਲੱਗਦੀ ਵੀ ਬਾਬਾ ਜੀ ਠੰਡ ਹੀ ਕੋਈ ਨਹੀਂ ਗਈ ਕਿਰਪਾ ਹੈ ਕਿ ਬਾਰਿਸ਼ ਨੂੰ ਵੀ ਨਜ਼ਰ ਅੰਦਾਜ਼ ਕਰਕੇ ਸੰਗਤਾਂ ਜਿਹੜੀਆਂ ਦਾਸ ਨਿਸ਼ਾਨ ਸਿੰਘ ਗਵਾਨਪੁਰਾ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਜੋ ਅੱਜ ਨਗਰ ਕੀਰਤਨ ਬਾਬਾ ਜੀ ਦਾ ਗੁਰਦੁਆਰਾ ਜਨਮ ਸਥਾਨ ਪਿੰਡ ਪੌਂਡ ਸਾਹਿਬ ਜਾ ਰਿਹਾ ਹੈ ਲੱਖਾਂ ਦੀ ਤਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਉਤਸ਼ਾਹ ਬਹੁਤ ਜਿਆਦਾ ਇਹ ਸੰਗਤ ਦੇ ਵਿੱਚ بارش ਵੀ ਹੋ ਪੈ ਰਹੀ ਆ ਪਰ بارش ਦੀ ਬਿਨਾ ਪ੍ਰਵਾਹ ਕੀਤੀਆਂ ਸੰਗਤਾਂ ਦੀ ਕੋਈ ਘਾਟ ਨਹੀਂ ਹੈ ਲੰਗਰਾਂ ਦੇ ਬਹੁਤ ਜਿਆਦੇ ਪ੍ਰਬੰਧ ਆ ਫੁੱਲਾਂ ਦੀ ਵਰਖਾ ਮਹਾਰਾਜ ਦੀ ਉੱਪਰ ਹੋ ਰਹੀ ਆ ਸੋ ਮਹਾਰਾਜ ਦੀ ਕਿਰਪਾ ਨਾਲ ਆਪ ਹੀ ਬਾਬਾ ਖੰਡੇ ਵਾਲਾ ਸਾਰਾ ਕਾਰਜ ਕਰਨੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ ਏ ਗੁਰਦੁਆਰਾ ਸ਼ਹੀਦ ਗਨਸਾਭ ਚਾਟੀਵੰਡ ਚੌਂਕ ਤੋਂ ਆਰੰਭ ਹੋ ਕੇ ਬਾਬਾ ਜੀ ਦੇ ਜਨਮ ਸਥਾਨ ਗੁਰਦੁਆਰਾ ਪਿੰਡ ਪਬੂੜੇ ਸਾਹਿਬ ਜਨਮ ਸਥਾਨ ਬਾਬਾ ਜੀ ਦੇ ਉੱਥੇ ਜਾ ਰਿਹਾ ਏ ਇਹ ਸਵੇਰੇ 9 ਵਜੇ ਆਰੰਭ ਹੋਇਆ ਏ ਇਹ ਰਾਤ ਦੇ 11 12 ਵਜੇ ਨੇ ਜੀ ਪਹੁੰਚੇ ਪਹੁੰਚਣੇ 40 ਕਿਲੋਮੀਟਰ ਦਾ ਜਿਹੜਾ ਸਮਾਂ ਆ ਉਹ 14 15 ਘੰਟਿਆਂ 'ਚ ਹੁੰਦਾ ਇਹ ਨਹੀਂ ਸੰਖਤਾਂ ਦਾ ਪਛਾਹ ਹੁੰਦਾ ਜੀ